canada 'ਚ ਹਜ਼ਾਰਾਂ punjabi ਵਿਦਿਆਰਥੀਆਂ ਤੇ deport ਹੋਣ ਦੀ ਤਲਵਾਰ ਲਟਕ ਰਹੀ ਹੈ, ਕਿਉਂਕਿ ਵਿਦਿਆਰਥੀਆਂ ਦੇ ਵਰਕ ਪਰਮਿਟ ਦੀ ਮਿਆਦ ਖਤਮ ਹੋਣ ਕੰਢੇ ਤੇ ਹੈ ਅਤੇ PR ਦੀ ਅਰਜ਼ੀ ਵਿਚਾਰ ਅਧੀਨ ਹੈ। ਇਸ ਕਰਕੇ ਮੌਜੂਦਾ ਸਥਿਤੀ ਵਿੱਚ ਵਿਦਿਆਰਥੀ ਆਪਣੇ ਭਵਿੱਖ ਲਈ ਚਿੰਤਤ ਨੇ। Canada ਇੰਟਰਨੈਸ਼ਨਲ education ਇੰਡਸਟਰੀ ਦਾ ਅਧਿਐਨ ਕਰਨ ਵਾਲੀ ਸੰਸਥਾ ਅਨੁਸਾਰ canada ਵਿੱਚ ਕੌਮਾਂਤਰੀ ਵਿਦਿਆਰਥੀਆਂ ਦੀ ਗਿਣਤੀ ਵਿੱਚ ਵੱਡਾ ਵਾਧਾ ਦਰਜ ਕੀਤਾ ਗਿਆ ਹੈ। ਇਸ ਸੰਸਥਾ ਦੇ ਅੰਕੜੇ ਦੱਸਦੇ ਨੇ ਕਿ 10,40,985 ਕੌਮਾਂਤਰੀ ਵਿਦਿਆਰਥੀ ਸਟੱਡੀ ਪਰਮਿਟ ਰਾਹੀਂ canada ਪਹੁੰਚੇ। ਇਹ ਅੰਕੜਾ 2022 ਦੇ ਅੰਕੜੇ ਨਾਲੋਂ 29% ਵੱਧ ਸੀ। ਸਟੱਡੀ ਪਰਮਿਟ 6 ਮਹੀਨੇ ਦੇ ਕੋਰਸ ਤੋਂ ਲੈ ਕੇ ਪੋਸਟ ਗ੍ਰੈਜੂਏਟ ਕੋਰਸਾਂ ਲਈ ਜਾਰੀ ਕੀਤੇ ਜਾਂਦੇ ਨੇ। ਅੰਕੜੇ ਦੱਸਦੇ ਨੇ ਕਿ canada ਆਉਣ ਵਾਲੇ ਕੌਮਾਂਤਰੀ ਵਿਦਿਆਰਥੀਆਂ ਦੀ ਕੁੱਲ ਗਿਣਤੀ ਦਾ ਕਰੀਬ ਅੱਧਾ ਹਿੱਸਾ ਭਾਰਤ ਅਤੇ ਚੀਨ ਨਾਲ ਸੰਬੰਧਿਤ ਨੇ। ਇਸ ਤੋਂ ਬਾਅਦ ਫਿਲੀਪੀਨਜ਼, ਨਾਈਜੀਰੀਆ ਅਤੇ ਫਰਾਂਸ ਦਾ ਨੰਬਰ ਆਉਂਦਾ ਹੈ। ਤੇ ਹੁਣ ਇਹ ਸਾਰੇ ਵਿਦਿਆਰਥੀ ਵਰਕ ਪਰਮਿਟ ਦੀ ਮਿਆਦ ਨਾ ਵਧਾਉਣ ਕਾਰਨ ਚਿੰਤਾ ਦੇ ਵਿੱਚ ਨੇ। ਜੇਕਰ canada ਸਰਕਾਰ ਵੱਲੋਂ ਵਰਕ ਪਰਮਿਟ ਦੀ ਮਿਆਦ ਨਾ ਵਧਾਉਣ ਦਾ ਫੈਸਲਾ ਵਾਪਸ ਨਹੀਂ ਹੁੰਦਾ, ਤਾਂ ਇਸ ਨਾਲ ਭਾਰਤੀ, ਖਾਸ ਕਰ punjabi ਵਿਦਿਆਰਥੀ ਵਧੇਰੇ ਪ੍ਰਭਾਵਿਤ ਹੋਣਗੇ। ਇਹੀ ਕਾਰਨ ਹੈ ਕਿ punjabi ਵਿਦਿਆਰਥੀ ਸੰਘਰਸ਼ ਕਰਦੇ ਦਿਖ ਰਹੇ ਨੇ। ਵਿਦਿਆਰਥੀਆਂ ਦਾ ਕਹਿਣਾ ਹੈ ਕਿ ਸੂਬਾਈ ਅਤੇ ਫੈਡਰਲ ਸਰਕਾਰ ਨੇ ਚੁੱਪਚਾਪ ਕਾਨੂੰਨ ਬਦਲ ਦਿੱਤਾ, ਜਿਸ ਕਾਰਨ ਹਜ਼ਾਰਾਂ ਵਿਦਿਆਰਥੀਆਂ ਦਾ canada ਵਿੱਚ ਰਹਿਣ ਦਾ ਸੁਪਨਾ ਧੁੰਦਲਾ ਹੁੰਦਾ ਨਜ਼ਰ ਆ ਰਿਹਾ ਹੈ। ਜੇਕਰ ਵਰਕ ਪਰਮਿਟ ਵਿੱਚ ਵਾਧਾ ਨਹੀਂ ਹੋਇਆ ਤਾਂ ਮਜਬੂਰਨ ਉਹਨਾਂ ਨੂੰ canada ਛੱਡਣਾ ਪਵੇਗਾ ਜਾਂ ਫਿਰ MLIA ਲੈਣੀ ਪਵੇਗੀ, ਜੋ ਕਿ ਇਸ ਸਮੇਂ ਕਾਫੀ ਮਹਿੰਗੀ ਹੈ। ਅਸਲ ਵਿੱਚ MLIA ਇੱਕ ਪੱਤਰ ਹੈ ਜਿਸ ਤਹਿਤ ਕਿਸੇ ਵਿਸ਼ੇਸ਼ ਨੌਕਰੀ ਤੇ ਕਿਸੇ ਵਿਦੇਸ਼ੀ ਨੂੰ ਰੱਖਣ ਤੋਂ ਪਹਿਲਾਂ ਰੁਜ਼ਗਾਰਦਾਤਾਵਾਂ ਨੂੰ ਸਾਬਿਤ ਕਰਨਾ ਪੈਂਦਾ ਹੈ ਕਿ ਕੋਈ ਵੀ ਕੈਨੇਡੀਅਨ ਇਸ ਅਸਾਮੀ ਲਈ ਯੋਗ ਨਹੀਂ ਹੈ ਅਤੇ ਅਜਿਹਾ canada ਦੇ ਰੁਜ਼ਗਾਰ ਅਤੇ ਸਮਾਜਿਕ ਵਿਕਾਸ ਵਿਭਾਗ ਦੀ ਨਿਗਰਾਨੀ ਹੇਠ MLAIA ਪ੍ਰਤੀਕਿਰਿਆ ਰਾਹੀਂ ਕੀਤਾ ਜਾਂਦਾ ਹੈ। ਯਾਦ ਰਹੇ ਕਿ canada ਦੇ ਇਮੀਗ੍ਰੇਸ਼ਨ ਵਿਭਾਗ ਨੇ ਪਿਛਲੇ ਸਾਲ ਪੋਸਟ ਗ੍ਰੈਜੂਏਟ ਵਰਕ ਪਰਮਿਟਾਂ ਵਿੱਚ 18 ਮਹੀਨੇ ਦੇ ਵਾਧੇ ਨੂੰ ਬੰਦ ਕਰ ਦਿੱਤਾ ਸੀ। canada ਸਰਕਾਰ ਨੇ ਕੋਵਿਡ-19 ਮਹਾਮਾਰੀ ਦੌਰਾਨ 18 ਮਹੀਨੇ ਦੇ ਵਾਧੂ ਦੀ ਸਕੀਮ ਨੂੰ ਸ਼ੁਰੂ ਕੀਤਾ ਸੀ। ਇਸ ਤੋਂ ਪਹਿਲਾਂ 3 ਸਾਲ ਦੇ ਵਰਕ ਪਰਮਿਟ ਦੌਰਾਨ ਵਿਦਿਆਰਥੀਆਂ ਨੂੰ PR ਮਿਲ ਜਾਂਦੀ ਸੀ, ਪਰ ਪਿਛਲੇ ਸਾਲਾਂ ਦੌਰਾਨ canada ਨੇ ਲੱਖਾਂ ਦੀ ਤਾਦਾਦ ਵਿੱਚ ਸਟੱਡੀ ਪਰਮਿਟ ਜਾਰੀ ਕੀਤੇ ਨੇ, ਪਰ PR ਪ੍ਰਦਾਨ ਕਰਨ ਦੇ ਕੋਟੇ ਵਿੱਚ ਵਾਧਾ ਨਹੀਂ ਕੀਤਾ, ਜਿਸ ਕਾਰਨ PR ਮਿਲਣ ਦੇ ਵਿੱਚ ਦੇਰੀ ਹੋ ਰਹੀ ਹੈ। ਜਿਨ੍ਹਾਂ ਨੌਜਵਾਨਾਂ ਦੀ ਪੋਸਟ ਗ੍ਰੈਜੂਏਟ ਵਰਕ ਪਰਮਿਟ ਦੀ ਮਿਆਦ ਖਤਮ ਹੋਣ ਦੇ ਨੇੜੇ ਹੈ, ਉਹਨਾਂ ਨੂੰ deport ਕੀਤੇ ਜਾਣ ਦਾ ਖਤਰਾ ਵੀ ਹੈ। ਜੇਕਰ ਪੋਸਟ ਗ੍ਰੈਜੂਏਟ ਵਰਕ ਪਰਮਿਟ ਵਿੱਚ ਵਾਧਾ ਨਹੀਂ ਹੋਇਆ ਤਾਂ ਹਜ਼ਾਰਾਂ ਕਾਮਿਆਂ ਕੋਲ ਵਿਕਲਪ ਖਤਮ ਹੋ ਰਹੇ ਨੇ। ਅਜਿਹੀ ਸਥਿਤੀ ਵਿੱਚ ਕੁਝ ਸ਼ਰਨ ਲੈਣ ਲਈ ਅਰਜ਼ੀ ਦੇਣਗੇ ਅਤੇ ਕੁਝ LMIA ਦਸਤਾਵੇਜ਼ ਹਾਸਲ ਕਰਨ ਦੀ ਕੋਸ਼ਿਸ਼ ਕਰਨਗੇ। ਨਤੀਜੇ ਵਜੋਂ ਉਹਨਾਂ ਦਾ ਆਰਥਿਕ ਅਤੇ ਮਾਨਸਿਕ ਸ਼ੋਸ਼ਣ ਵੀ ਹੋਵੇਗਾ। ਤੀਜਾ ਰਾਹ ਗੈਰਕਾਨੂੰਨੀ ਤਰੀਕੇ ਨਾਲ canada ਦੇ ਵਿੱਚ ਰਹਿਣ ਦਾ ਹੋਵੇਗਾ। ਪਹਿਲਾਂ ਹੀ ਵਿਦਿਆਰਥੀ canada ਵਿੱਚ ਕੰਮ ਨਾ ਮਿਲਣ ਦੀ ਸਮੱਸਿਆ ਨਾਲ ਜੂਝ ਰਹੇ ਨੇ। ਦੂਸਰਾ, ਹੁਣ ਵਰਕ ਪਰਮਿਟ ਦੀ ਮਿਆਦ ਵਧਾਉਣ ਲਈ ਸੰਘਰਸ਼ ਕਰਨਾ ਪੈ ਰਿਹਾ ਹੈ।
canada ਵਿੱਚ ਇਮੀਗ੍ਰੇਸ਼ਨ ਮਾਹਿਰਾਂ ਦਾ ਕਹਿਣਾ ਹੈ ਕਿ ਪੋਸਟ ਗ੍ਰੈਜੂਏਟ ਵਰਕ ਪਰਮਿਟ ਦੀ ਮਿਆਦ 3 ਸਾਲ ਦੀ ਬਜਾਏ 5 ਸਾਲ ਕਰਨ ਬਾਰੇ canada ਦੀ ਸੰਸਦ ਵਿੱਚ ਇੱਕ ਪਟੀਸ਼ਨ ਵੀ ਮਾਰਚ 2024 ਦੇ ਵਿੱਚ ਪਾਈ ਸੀ, ਪਰ ਇਸ ਦੇ ਬਾਵਜੂਦ ਵੀ ਸਰਕਾਰ ਚੁੱਪ ਹੈ। ਦਸੰਬਰ 2024 ਤੱਕ ਕਰੀਬ 1 ਲੱਖ ਤੋਂ ਵੱਧ ਕੌਮਾਂਤਰੀ ਵਿਦਿਆਰਥੀਆਂ ਦੇ ਵਰਕ ਪਰਮਿਟ ਖਤਮ ਹੋ ਜਾਣਗੇ ਅਤੇ ਉਹਨਾਂ ਦਾ ਭਵਿੱਖ ਕੀ ਹੋਵੇਗਾ, ਇਸ ਉੱਤੇ ਕੋਈ ਗੱਲ ਨਹੀਂ ਹੋ ਰਹੀ। ਮੌਜੂਦਾ ਸਮੇਂ ਵਿੱਚ ਜੋ ਵਿਦਿਆਰਥੀ ਪੋਸਟ ਗ੍ਰੈਜੂਏਟ ਵਰਕ ਪਰਮਿਟ ਦੀ ਸਮੱਸਿਆ ਨਾਲ ਜੂਝ ਰਹੇ ਨੇ, ਇਸ ਸਮੱਸਿਆ ਦੇ ਸੰਕੇਤ 2022-23 ਵਿੱਚ ਦਿਖਣੇ ਸ਼ੁਰੂ ਹੋ ਗਏ ਸਨ। canada ਨੇ 2023 ਵਿੱਚ 10 ਲੱਖ ਕੌਮਾਂਤਰੀ ਵਿਦਿਆਰਥੀਆਂ ਨੂੰ ਸਟੱਡੀ ਪਰਮਿਟ ਜਾਰੀ ਕੀਤੇ, ਪਰ ਉਸ ਹਿਸਾਬ ਨਾਲ ਘਰਾਂ ਦੀ ਵਿਵਸਥਾ ਨਹੀਂ ਕੀਤੀ ਅਤੇ ਨਾ ਹੀ PR ਦੇ ਕੋਟੇ ਵਿੱਚ ਵਾਧਾ ਕੀਤਾ। ਇਸ ਦਾ ਨਤੀਜਾ ਹੁਣ ਸਭ ਦੇ ਸਾਹਮਣੇ ਆ ਰਿਹਾ ਹੈ। ਵਧੇਰੇ ਵਿਦਿਆਰਥੀ canada ਦੀ ਨਾਗਰਿਕਤਾ ਹਾਸਲ ਕਰਨ ਦੀ ਮਾਨਸਿਕਤਾ ਨਾਲ ਹੀ ਇੱਥੇ ਆਏ ਸਨ। ਇਸ ਕਰਕੇ ਉਹ ਸੜਕਾਂ ਉੱਤੇ ਉਤਰ ਕੇ ਸਰਕਾਰ ਨੂੰ ਆਪਣੀਆਂ ਨੀਤੀਆਂ ਦਾ ਮੁਲਾਂਕਣ ਕਰਨ ਦੀ ਅਪੀਲ ਕਰ ਰਹੇ ਨੇ। ਯਾਦ ਰਹੇ ਕਿ canada ਨੇ ਵਿਦੇਸ਼ੀਆਂ ਨੂੰ PR ਦੇਣ ਲਈ ਇੱਕ ਨਿਰਧਾਰਤ ਗਿਣਤੀ ਦੇਣ ਦਾ ਐਲਾਨ ਕੀਤਾ ਹੈ, ਜਿਸ ਤਹਿਤ 2024 ਵਿੱਚ 4,85,000 ਲੋਕਾਂ ਨੂੰ PR ਦਿੱਤੀ ਜਾਵੇਗੀ ਅਤੇ ਸਾਲ 2025 ਵਿੱਚ 5 ਲੱਖ ਲੋਕਾਂ ਨੂੰ canada ਪੱਕੀ ਰਿਹਾਇਸ਼ ਦੇਵੇਗਾ। ਇਸ ਵਿੱਚ ਰਿਫਿਊਜੀ ਵਿਦਿਆਰਥੀ ਅਤੇ ਪੁਆਇੰਟ ਸਿਸਟਮ ਅਤੇ ਹੋਰ ਕੈਟਾਗਰੀਆਂ ਸ਼ਾਮਿਲ ਨੇ। ਇਹਨਾਂ 5 ਲੱਖ ਵਿੱਚੋਂ ਇਕਨੋਮੀ ਪ੍ਰੋਗਰਾਮ ਦਾ ਕੋਟਾ 3 ਲੱਖ ਦਾ ਹੈ, ਜਿਸ ਵਿੱਚ ਪੂਰੀਆਂ ਦੁਨੀਆ ਤੋਂ ਡਾਕਟਰ, ਇੰਜੀਨੀਅਰ ਅਤੇ canada ਵਿੱਚ ਪੜ੍ਹਾਈ ਕਰ ਰਹੇ ਵਿਦਿਆਰਥੀਆਂ ਨੂੰ PR ਮਿਲਦੀ ਹੈ। ਮਾਹਿਰ ਮੰਨਦੇ ਨੇ ਕਿ ਬੇਸ਼ੱਕ ਵਿਦਿਆਰਥੀਆਂ ਕੋਲ LMIA, visitor visa ਤੇ ਅੱਗੇ ਹੋਰ ਪੜ੍ਹਾਈ ਕਰਨ ਦੇ ਵਿਕਲਪ ਮੌਜੂਦ ਨੇ, ਪਰ ਇਹਨਾਂ ਸਾਰੇ ਵਿਕਲਪਾਂ ਦੀਆਂ ਆਪੋ ਆਪਣੀਆਂ ਮੁਸ਼ਕਲਾਂ ਵੀ ਨੇ। ਹਾਲਾਂਕਿ ਮਈ 2024 ਵਿੱਚ ਮੈਨੀਟੋਬਾ ਸਰਕਾਰ ਨੇ 6700 ਦੇ ਕਰੀਬ ਕਾਮਿਆਂ ਦੀ 2 ਸਾਲਾਂ ਲਈ ਵਰਕ ਪਰਮਿਟ ਵਧਾਉਣ ਦੀ ਅਰਜ਼ੀ ਨੂੰ ਮਨਜ਼ੂਰ ਕਰ ਲਿਆ ਸੀ, ਪਰ ਜਿਨ੍ਹਾਂ ਲੋਕਾਂ ਦੇ ਵਰਕ ਪਰਮਿਟ ਖਤਮ ਹੋ ਰਹੇ ਨੇ, ਉਹਨਾਂ ਦੀ ਗਿਣਤੀ ਹਜ਼ਾਰਾਂ ਦੇ ਵਿੱਚ ਹੈ। ਵਰਕ ਪਰਮਿਟ ਵਧਾਉਣ ਦੇ ਲਈ ਵੀ ਮੈਨੀਟੋਬਾ ਸੂਬਾ ਸਰਕਾਰ ਨੂੰ ਫੈਡਰਲ ਸਰਕਾਰ ਕੋਲ ਬੇਨਤੀ ਕਰਨੀ ਪਈ ਸੀ। ਉਸ ਦੀ ਆਗਿਆ ਦੇ ਨਾਲ ਹੀ ਸੂਬਾ ਸਰਕਾਰ ਅਜਿਹਾ ਕਰ ਪਾਈ ਸੀ। ਵਰਕ ਪਰਮਿਟ ਵਧਾਉਣ ਸੰਬੰਧੀ canada ਦੀ ਸੰਸਦ ਵਿੱਚ ਪਾਈ ਗਈ ਪਟੀਸ਼ਨ ਦੇ ਜਵਾਬ ਵਿੱਚ 1 ਮਈ 2024 ਨੂੰ canada ਦੇ ਇਮੀਗ੍ਰੇਸ਼ਨ ਅਤੇ ਪ੍ਰਵਾਸ ਵਿਭਾਗ ਨੇ ਪੋਸਟ ਗ੍ਰੈਜੂਏਟ ਵਰਕ ਪਰਮਿਟ ਦੇ ਮੁੱਦੇ ਉੱਤੇ ਆਖਿਆ ਸੀ ਕਿ canada ਵਿੱਚ 2 ਸਾਲ ਦੀ ਪੜ੍ਹਾਈ ਕਰਨ ਤੋਂ ਬਾਅਦ 3 ਸਾਲ ਦਾ ਵਰਕ ਪਰਮਿਟ ਮਿਲਦਾ ਸੀ, ਪਰ ਕੋਵਿਡ ਮਹਾਮਾਰੀ ਦੌਰਾਨ canada ਦੀ ਲੇਬਰ ਮਾਰਕੀਟ ਵਿੱਚ ਕਾਮਿਆਂ ਦੀ ਘਾਟ ਨੂੰ ਧਿਆਨ ਵਿੱਚ ਰੱਖਦੇ ਹੋਏ ਇੱਕ ਅਸਥਾਈ ਨੀਤੀ ਤਹਿਤ ਵਰਕ ਪਰਮਿਟ ਵਿੱਚ 18 ਮਹੀਨੇ ਦੇ ਵਾਧੇ ਦਾ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਅਤੇ 3 ਸਾਲ ਤੱਕ ਲਾਗੂ ਵੀ ਰਿਹਾ, ਪਰ ਸਰਕਾਰ ਨੇ ਪਿਛਲੇ ਸਾਲ ਇਸ ਪ੍ਰੋਗਰਾਮ ਨੂੰ ਬੰਦ ਕਰ ਦਿੱਤਾ। ਸਰਕਾਰ ਮੁਤਾਬਿਕ ਜਿਨ੍ਹਾਂ ਕੌਮਾਂਤਰੀ ਵਿਦਿਆਰਥੀਆਂ ਦੇ ਪੋਸਟ ਗ੍ਰੈਜੂਏਟ ਵਰਕ ਪਰਮਿਟ ਦੀ ਮਿਆਦ 2024 ਵਿੱਚ ਖਤਮ ਹੋ ਰਹੀ ਹੈ ਅਤੇ ਉਹ canada ਵਿੱਚ ਕੰਮ ਕਰਨਾ ਜਾਰੀ ਰੱਖਣਾ ਚਾਹੁੰਦੇ ਨੇ, ਤਾਂ ਉਹਨਾਂ ਨੂੰ ਵੱਖਰੇ ਪਰਮਿਟ ਦੀ ਲੋੜ ਹੋਵੇਗੀ, ਜਿਸ ਲਈ ਉਹ ਯੋਗ ਹੋਣਗੇ ਉਸ ਦੇ ਲਈ ਅਰਜ਼ੀ ਵੀ ਦੇਣੀ ਪਵੇਗੀ। ਜਾਣਕਾਰ ਮੰਨਦੇ ਨੇ ਕਿ canada ਸਰਕਾਰ ਫਿਲਹਾਲ 3 ਸਾਲਾ ਵਰਕ ਪਰਮਿਟ ਦੇਣ ਬਾਰੇ ਸੋਚ ਰਹੀ ਹੈ।